ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਜੀ? ਠੀਕ ਠਾਕ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੇਰੇ YouTube channel ਵਿੱਚ ਤੁਹਾਡਾ welcome ਆ। ਤੇ ਅੱਜ ਆਪਾਂ ਗੱਲ ਕਰਾਂਗੇ ਮੋਨੋਟਾਈਜੇਸ਼ਨ ਦੀ। ਮੇਰੇ ਹੋ ਗਏ ਸੀ ਚਾਰ ਹਜ਼ਾਰ ਸਬਸਕ੍ਰਾਈਬ ਹੋ ਗਏ ਸੀ ਤੇ ਜਿਹੜੇ ਵਾਚ ਟਾਈਮ ਸੀ ਉਹ ਵੀ ਪੂਰਾ ਹੋ ਗਿਆ ਸੀ। ਹੋ ਗਿਆ ਸੀ ਦਾ ਮਤਲਬ ਇਹ ਆ ਕਿ ਵਿੱਚ ਦੋ ਤਿੰਨ ਵੀਡੀਓ ਇਦਾਂ ਦੀਆਂ ਮਤਲਬ ਵੀ ਸੀ ਜਿਹੜੀਆਂ ਮੈਂ ਇੰਸਟਾਗ੍ਰਾਮ ਤੋਂ ਡਾਊਨਲੋਡ ਕਰਕੇ ਜਾਂ ਉਹਦਾ ਸਕਰੀਨਸ਼ਾਟ ਕਰਕੇ ਤੇ ਮੈਂ ਉਹ ਆਪਣੀਆਂ ਹੀ ਵੀਡੀਓ ਆਪਣੇ ਇੰਸਟਾਗ੍ਰਾਮ ਤੋਂ ਜਿਹੜੀਆਂ ਵੀਡੀਓ ਮੈਂ ਡਾਊਨਲੋਡ ਕਰਕੇ ਉਹ ਮੈਂ YouTube ਦੇ ਉੱਤੇ ਪਾ ਤੀਆਂ, ਜਿਹਦਾ ਕਿ ਮੈਨੂੰ ਲੋਸ ਹੋਇਆ ਆ। ਲੋਸ ਇਹ ਹੋਇਆ ਕਿ ਉਹਦੇ ਵਿੱਚ ਪਹਿਲਾਂ ਤਾਂ ਆਉਂਦਾ ਹੁੰਦਾ ਸੀ ਕਾਪੀਰਾਈਟ, ਤੇ ਜਦੋਂ ਮੈਂ ਮੋਨੋਟਾਈਜ਼ ਵਾਸਤੇ ਅਪਲਾਈ ਕੀਤਾ ਤੇ ਉਹ ਉਹਦਾ ਦੋ ਤੋਂ ਤਿੰਨ ਵੀਕ ਦਾ ਜਾਂ ਇੱਕ ਮਹੀਨੇ ਦਾ ਸਮਾਂ ਹੁੰਦਾ ਆ ਕਿ ਉਸ ਤੋਂ ਬਾਅਦ ਤੁਹਾਨੂੰ ਉਹਦਾ ਰਿਜ਼ਲਟ ਮਿਲਣਾ ਹੁੰਦਾ ਵੀ ਤੁਹਾਡਾ ਜਿਹੜਾ ਅਕਾਊਂਟ ਆ ਮੋਨੋਟਾਈਜੇਸ਼ਨ ਐਡਸੈਂਸ ਹੋ ਗਿਆ ਆ। ਐਡਸੈਂਸ ਇੱਕ ਪਹਿਲਾਂ ਹੁੰਦਾ ਵਾ ਬੇਸਿਕ ਟਰਮਸ, ਉਹ ਹਰ ਇੱਕ ਦੀ ਹੀ ਸੋਲਵ ਹੋ ਜਾਂਦੀ ਆ। ਸੈਕਿੰਡ ਨੰਬਰ 'ਤੇ ਹੁੰਦਾ ਐਡਸੈਂਸ, ਵੀ ਐਡ ਲੱਗਣੀ ਆ ਤੁਹਾਡੀ ਹੈ ਨਾ, ਜੋ ਵੀ ਗੂਗਲ ਐਡਸੈਂਸ ਦੇ ਵਿੱਚ ਤੁਹਾਡੀ ਜਿਹੜੀ ਆ ਪੇਮੈਂਟ ਆਉਂਦੀ ਆ। ਮੇਰਾ ਹੈਗਾ ਸੀ ਉਹ ਦੂਸਰਾ ਪੁਆਇੰਟ, ਉਹਦੇ ਵਿੱਚ ਦੋ ਤੋਂ ਤਿੰਨ ਵੀਕ ਦਾ ਸਮਾਂ ਹੁੰਦਾ ਜਾਂ ਮਤਲਬ ਵੀ ਜ਼ਿਆਦਾਤਰ ਯੂਟਿਊਬਰ ਇਹੋ ਕਹਿੰਦੇ ਵੀ ਮਹੀਨਾ ਵੀ ਲੱਗ ਜਾਂਦਾ ਹੈ ਨਾ, ਪਰ ਮੇਰਾ ਜਲਦੀ ਰਿਜ਼ਲਟ ਆ ਗਿਆ, ਚਲੋ ਪਤਾ ਲੱਗ ਗਿਆ ਹੈ ਨਾ। ਉਹਦੇ ਵਿੱਚ ਉਹਨਾਂ ਨੇ ਇੱਕ ਆਪਸ਼ਨ ਦਿੱਤੀ ਸੀ ਵੀ ਤੁਸੀਂ ਰੀਅਪਲਾਈ ਕਰ ਸਕਦੇ ਹੋ। ਇਹ ਰੀਅਪਲਾਈ ਦਾ ਸਮਾਂ ਹੁੰਦਾ ਵਨ ਮੰਥ ਤੋਂ ਬਾਅਦ, ਮਤਲਬ ਤੁਸੀਂ ਰੀਅਪਲਾਈ ਕਰ ਸਕਦੇ ਦੁਬਾਰਾ। ਅਤੇ ਫਸਟ ਆਪਸ਼ਨ ਇਹ ਹੁੰਦਾ, ਮੈਂ ਗਲਤ ਥੋੜ੍ਹਾ ਜਿਹਾ ਦੱਸਤਾ, ਫਸਟ ਆਪਸ਼ਨ ਇਹ ਹੁੰਦਾ ਵਾ ਅਪੀਲ। ਅਪੀਲ ਤੁਸੀਂ ਕਰ ਸਕਦੇ ਆ ਵੀ ਜਿਹੜੀ ਵੀ ਮੈਂ ਵੀਡੀਓ ਬਣਾਈ ਆ ਉਹ ਮੇਰੀ ਵੀਡੀਓ ਆ, ਅਤੇ ਕੀ ਕਹਿੰਦੇ ਹੁੰਦੇ ਆ ਫੇਸ, ਜਿਹੜਾ ਫੇਸ ਵੈਲਿਊ ਜਿਹੜੀ ਆ ਤੁਸੀਂ ਕਹਿ ਮਤਲਬ ਇੱਕ ਵੀਡੀਓ ਇਹੋ ਜਿਹੀ ਬਣਾਉਣੀ ਆ ਅਪੀਲ ਦੇ ਵਿੱਚ ਵੀ ਗੋ ਤੁਸੀਂ ਆਪਣੇ YouTube ਨੂੰ ਦੱਸਣਾ ਵਾ ਵੀ ਇਹ ਜਿਹੜੀ ਵੀਡੀਓ ਆ, ਕੋਈ ਵੀ ਵੀਡੀਓ ਆ, ਮੇਰੀ ਵੀਡੀਓ ਆ। ਅਤੇ ਉਹ ਉਹਦੇ ਬਾਰੇ ਸਾਨੂੰ ਇੰਨੀ ਨੌਲੇਜ ਹੈ ਨਹੀਂ ਅਤੇ ਅਸੀਂ ਅਪੀਲ ਜਿਹੜੀ ਆ ਨਹੀਂ ਕੀਤੀ। ਅਸੀਂ ਹੁਣ ਨੈਕਸਟ ਸਮਾਂ ਜਿਹੜਾ ਵਾ ਉਹ ਉਡੀਕ ਰਹੇ ਹਾਂ। ਉਹਦਾ ਸਮਾਂ ਹੈਗਾ ਵਾ ਨਵੰਬਰ ਦੇ ਵਿੱਚ ਆ, ਕੋਈ ਡੇਟ ਆ ਉਹ। ਅਤੇ ਚਲੋ ਬਾਬਾ ਸੁੱਖ ਰੱਖੇ ਗੁਰੂ ਮਹਾਰਾਜ ਅਤੇ ਆਪਾਂ ਉਹ ਡੇਟ ਦੇ ਉੱਤੇ ਸੰਪੂਰਨ ਉਤਰੀਏ। ਅਤੇ ਜਿਹੜੀਆਂ ਗਲਤੀਆਂ ਸੀ ਸਾਡੀਆਂ ਹੋਈਆਂ, ਜਿਹੜੀਆਂ ਸ਼ੋਰਟਸ ਦੇ ਵਿੱਚ ਹੀ ਵੀਡੀਓ, ਉਹ ਆਪਾਂ ਕਰਤੀਆਂ ਡਿਲੀਟ। ਵਾਕਿਆ ਜਦੋਂ ਕਾਫੀ ਵੀਡੀਓ ਹੋ ਗਈਆਂ ਸੀ ਬਿਨਾਂ, ਜਿੱਦਾਂ ਕਹਿੰਦੇ ਨਾ ਬੰਦਾ ਜਦੋਂ ਕੋਈ ਸ਼ੋਰਟ ਟਾਈਮ ਦੇ ਵਿੱਚ ਆਪਣੀ ਮੰਜ਼ਿਲ ਨੂੰ ਹਾਸਲ ਕਰਨਾ ਚਾਹੁੰਦਾ, ਬਹੁਤ ਜ਼ਿਆਦਾ ਗਲਤੀਆਂ ਹੁੰਦੀਆਂ। ਸਹਿਜ ਪੱਕੇ ਸੋ ਮੀਠਾ ਹੋਏ। ਇਹ ਜਿਹੜੀਆਂ ਗੱਲਾਂ ਸਿਆਣਿਆਂ ਨੇ ਬਣਾਈਆਂ ਵਾ, ਇਹ ਅਰਕ ਕੱਢੇ ਹੋਏ ਆ, ਤਾਂ ਕਰਕੇ ਹੀ ਉਹ ਗੱਲਾਂ ਨੂੰ ਆਪਾਂ ਜਦੋਂ ਵੀ ਕੋਈ ਅਖਾਣ ਪਾਉਂਦੇ ਹਾਂ ਜਾਂ ਕੋਈ ਗੱਲ ਕਰਦੇ ਹਾਂ ਤਾਂ ਉਹ ਤਾਂ ਹੀ ਇਹ ਚੀਜ਼ਾਂ ਨੂੰ ਆਪਾਂ ਮਤਲਬ ਕਰਦੇ ਆ ਵੀ ਇਹ ਯਾਰ ਗੱਲਾਂ ਕੋਈ ਜਿਹੜਾ ਸਿਆਣਾ ਬਜ਼ੁਰਗ ਆ ਜਾਂ ਸਿਆਣਾ ਕੋਈ ਵੀ ਹੈਗਾ, ਭਾਵੇਂ ਉਹ ਕੋਈ ਜਵਾਨ ਕਿਉਂ ਨਹੀਂ ਆ, ਤੇ ਉਹ ਤਾਂ ਹੀ ਅਖਾਣ ਪਾ ਕੇ ਗੱਲ ਕਰਦੇ ਆ ਵੀ ਸਹਿਜ ਪੱਕੇ ਸੋ ਮੀਠਾ ਹੋਏ, ਆਪਾਂ ਕਾਹਲੀ ਅੱਗੇ ਟੋਏ ਆ, ਹਨਾ। ਇੱਦਾਂ ਹੀ ਜਿੱਦਾਂ ਮਤਲਬ ਨਿਕਲੀ ਜਾਂਦੀਆਂ ਗੱਲਾਂ ਗਾਂਹ ਦੀ ਗਾਂਹ ਵੀ ਕਾਹਲੀ ਅੱਗੇ ਟੋਏ ਆ। ਵਾਕਿਆ ਜੋ ਵੀ ਅਖਾਣ ਆ ਬਿਲਕੁਲ ਸਿਰ ਮੱਥੇ ਆ। ਮੈਂ ਤੇ ਚਲੋ ਮੇਰੇ ਨਾਨਾ ਜੀ ਵੀ ਆ, ਨਾਨਾ ਜੀ ਦੇ ਗਾਂਹ ਮੇਰੇ ਮਦਰ ਆ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਬਹੁਤ ਆ, ਪਰ ਚਲੋ ਅਖਾਣ ਪਾ ਕੇ ਬੰਦੇ ਨੂੰ ਇੱਕ ਕੀ ਆ ਐਕਸਪਲੇਨ ਹੋ ਜਾਂਦਾ ਵੀ ਵਾਕਿਆ ਇਹ ਗੱਲ ਹੈ। ਇੱਕ ਮੈਨੂੰ ਆਪਣੇ ਨਾਨਾ ਜੀ ਦੀ ਗੱਲ ਯਾਦ ਆਉਂਦੀ ਆ, ਕਿੰਨੀ ਵੀਹ ਸੌ ਹੁੰਦਾ ਹੈ ਨਾ, ਤੇ ਉਹ ਜਿਹੜੇ ਬੰਦੇ ਨੂੰ ਪਤਾ ਉਹ ਚਲੋ ਹੋ ਜਾਏਗਾ। ਗੱਲ ਕਰਨ ਡੇ ਸੀ ਆਪਾਂ ਵੀ ਇਹ ਐਡਸੈਂਸ ਬਾਰੇ ਤੇ ਰਿਵਾਈਵਡ ਰਿਵਾਈਵਡ ਦਾ ਤੀਜ ਤੀਜੇ ਆਪਸ਼ਨ 'ਤੇ ਤੇ ਜਾਣ ਨਹੀਂ ਦਿੱਤਾ ਆਪਣਾ YouTube ਨੇ, ਮੋਨੋਟਾਈਜੇਸ਼ਨ ਨੇ। ਤੇ ਜਿਹੜੀਆਂ ਸਾਡੀਆਂ ਗਲਤੀਆਂ ਸੀ ਆਪਾਂ ਉਹਨਾਂ ਨੂੰ ਕੀਤਾ ਜੇ ਐਕਸੈਪਟ, ਤੇ ਜਿਹੜੀਆਂ ਅਸੀਂ ਡਾਊਨਲੋਡ ਕਰਕੇ ਵੀਡੀਓ ਜਿੱਦਾਂ ਜਿਹੜੀਆਂ ਕਾਪੀਰਾਈਟ ਸੀ ਮੈਂ ਉਹ ਪਹਿਲਾਂ ਮੋਨੋਟਾਈਜੇਸ਼ਨ ਤੋਂ ਪਹਿਲਾਂ ਹੀ ਡਿਲੀਟ ਕਰਤੀਆਂ ਸੀ, ਜਿਹੜੀਆਂ ਮੇਰੀਆਂ ਲੌਂਗ ਵੀਡੀਓ ਸੀ, ਲੰਬੀਆਂ ਵੀਡੀਓ। ਤੇ ਜਿਹੜੀਆਂ ਸ਼ੋਰਟਸ ਦੇ ਵਿੱਚ ਹੀ Reused ♻ Content, ਜਿਹੜਾ ਮਤਲਬ YouTube ਕਹਿੰਦਾ ਵੀ ਤੁਹਾਡਾ ਯੂਜ਼ਡ ਹੋਇਆ ਕੰਟੈਂਟ ਆ, ਉਹ ਇਹ ਜਿਹੜਾ ਆਪਣਾ YouTube ਆ ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਇਹ ਨਹੀਂ ਦੱਸਦਾ ਵੀ ਫਲਾਨੀ ਵੀਡੀਓ ਤੁਹਾਡੀ ਜਿਹੜੀ ਆ Reused ♻ Content ਆ, ਇਹਨੂੰ ਕੱਟੋ। ਉਹ ਤੁਹਾਨੂੰ ਆਪ ਹੀ ਚੈੱਕ ਕਰਨੀਆਂ ਪੈਣੀਆਂ। ਤੇ ਮੈਂ ਚੈੱਕ ਤੇ ਨਹੀਂ ਕੀਤੀਆਂ, ਮੈਨੂੰ ਇਹ ਹੋਇਆ ਵੀ ਯਾਰ ਜਿੱਥੇ ਕੋਈ ਵਿਊ ਨਹੀਂ ਆਇਆ, ਜਿੱਥੇ ਕੋਈ ਲਾਈਕ ਕਮੈਂਟ ਨਹੀਂ ਆਇਆ ਹੈ ਨਾ, ਬੇਫਾਲਤੂ ਜੀ ਦੀਆਂ ਗੱਲਾਂ ਹੈ ਨਾ, ਤੇ ਮੈਂ ਉਹ ਰੀਚੈੱਕ ਕੀਤੀਆਂ ਤੇ ਜਿੱਥੇ ਮੈਨੂੰ ਸਹੀ ਨਹੀਂ ਲੱਗੀ ਜਿਹੜੀ ਵੀਡੀਓ, ਤੇ ਮੈਂ ਸੱਤ ਸੌ ਪੰਜਾਹ ਵੀਡੀਓ ਸੀ, ਜਿਹਦੇ ਵਿੱਚ ਕਿ ਅੱਜ ਦੀ ਡੇਟ ਦੇ ਵਿੱਚ ਇੱਕ ਸੌ ਸੱਠ ਦੇ ਤਕਰੀਬਨ, ਮਤਲਬ ਇੱਕ ਸੌ ਅਠਵੰਜਾ ਦੇ ਤਕਰੀਬਨ ਹੀ ਵੀਡੀਓ ਰਹਿ ਚੁੱਕੀਆਂ। ਤੇ ਚਲੋ ਵਧੀਆ ਵੀ ਆ ਵੀ ਐਵੇਂ ਜ਼ਿਆਦਾ ਹੀ ਮਤਲਬ ਉਹਦੇ 'ਤੇ ਵੀਡੀਓ ਚੜ੍ਹ ਗਈਆਂ ਸੀ। ਤੇ ਜਿਹੜੀਆਂ ਆਪਣਾ ਵੀਡੀਓ ਆ ਉਹ ਮੰਨ ਲਓ ਤੁਸੀਂ ਆਪ ਹਿਸਾਬ ਲਾ ਲਓ ਸਾਢੇ ਪੰਜ ਸੌ ਦੇ ਤਕਰੀਬਨ ਅਸੀਂ ਵੀਡੀਓ ਡਿਲੀਟ ਕਰਤੀਆਂ। ਤੇ ਉਹਦੇ ਵਿੱਚੋਂ ਜਿਹੜੀਆਂ ਵੀਡੀਓ Reused ♻ Content ਵਾਲੀਆਂ ਸੀ ਜ਼ਿਆਦਾ ਨਹੀਂ ਸੀ, ਦੋ ਤੋਂ ਚਾਰ ਵੀਡੀਓ, ਵੱਧ ਤੋਂ ਵੱਧ ਪੰਜ ਹੋਣਗੀਆਂ। ਉੱਤੇ ਉਹ ਇੱਕ ਆਪਸ਼ਨ ਜਿਹੀ ਵੀ ਆਉਂਦੀ ਆ ਆਪਣੇ ਇਹਦੀ ਯੈਲੋ ਕਲਰ ਦੀ, ਐਰਰ ਜਿਹਾ ਲਿਖਿਆ ਹੁੰਦਾ ਉਹਦੇ 'ਤੇ, ਆਪਸ਼ਨ ਜਿਹੀ ਬਣੀ ਹੁੰਦੀ, ਐਰਰ ਨਹੀਂ ਲਿਖਿਆ ਹੁੰਦਾ, ਇੱਕ ਪਤਾ ਲੱਗ ਜਾਂਦਾ ਵਾ ਵੀ ਇੱਥੇ ਕੋਈ ਕਿੰਤੂ ਪਰੰਤੂ ਹੋਇਆ ਆ, ਇਹ ਵੀਡੀਓ ਸਹੀ ਨਹੀਂ ਆ। ਤੇ ਜਦੋਂ ਮੈਂ ਕਿਹਾ ਮੇਰੀ ਵੀਡੀਓ ਤੇ ਮੇਰੀ ਹੈ, ਜਦੋਂ ਮੈਂ ਆਪਾਂ ਨਹੀਂ ਸੀ ਪਤਾ, ਤੇ ਜਦੋਂ ਉੱਤੇ ਇੰਸਟਾਗ੍ਰਾਮ ਦੀ ਆਪਸ਼ਨ ਆਉਂਦੀ, ਉੱਤੇ ਆਪਣੀ I D ਚੱਲਦੀ ਆ, ਉਦੋਂ ਫਿਰ ਮੈਨੂੰ ਪਤਾ ਲੱਗਿਆ ਵੀ ਇਹਦੇ ਚੱਕਰ ਦੇ ਵਿੱਚ, ਕਿਉਂਕਿ ਉਹਨਾਂ ਨੇ ਕਿਹਾ ਵਾ ਜਿਹੜੀ ਆਪਾਂ ਨੂੰ ਇਨਫੋਰਮੇਸ਼ਨ ਭੇਜੀ ਆ, ਨੋਟੀਫਿਕੇਸ਼ਨ ਭੇਜਿਆ, ਉਹ Reused ♻ Content ਦਾ ਹੀ ਭੇਜਿਆ ਵੀ ਦੁਬਾਰਾ ਯੂਜ਼ ਹੋਈ ਕੋਈ ਵੀ ਵੀਡੀਓ ਹੈ ਨਾ। ਤੇ ਉਹ ਆਪਾਂ ਜਿਹੜੀ ਆ ਗਲਤੀ ਉਹ ਵੀ ਸਵੀਕਾਰ ਕੀਤੀ ਆ। ਤੇ ਚਲੋ ਬਾਬਾ ਸੁੱਖ ਰੱਖੇ, ਹੁਣ ਅਗਾਂਹ ਮੋਨੋਟਾਈਜੇਸ਼ਨ ਹੋ ਜੇ ਚੰਗਾ ਚੰਗਾ ਤੇ ਵਧੀਆ, ਫਿਰ ਆਪਾਂ ਵੀਡੀਓ ਬਣਾਇਆ ਕਰੀਏ ਤੇ ਹੋਰ ਵੀ ਚੰਗੀਆਂ ਵਧੀਆ ਵੀਡੀਓ ਬਣਾਵਾਂਗੇ ਸਮੇਂ ਮੁਤਾਬਕ।
ਕਿ ਬੰਦੇ ਦੀ ਡਿਵੈਲਪਮੈਂਟ ਹੁੰਦੀ ਆ। ਆਪਣੇ ਭੈਣ ਭਰਾ, ਵੀਰ ਭਰਾ ਜੋ ਵੀ ਭਰਵਾਂ ਹੁੰਗਾਰਾ ਦੇਣ ਤੇ ਫਿਰ ਜਿਹੜਾ ਆ ਗਈ ਆ ਕੰਮ ਵਧੀਆ ਸਿਰੇ ਚੜ੍ਹ ਜਾਂਦਾ ਆ। ਤੇ ਇਹ ਗੱਲ ਆ ਵੀ ਇਕੱਲਾ ਬੰਦਾ ਤੇ ਕੁਛ ਨਹੀਂ ਆ। ਜੇ ਆਪਾਂ ਕਹੀਏ ਵੀ ਨਹੀਂ ਵੀ ਫਲਾਨਾ Brothers Sohi ਹੀ ਆਪਣਾ ਜਿਹੜੀ ਵੀਡੀਓ ਬਣਾਏਗਾ, Brothers Sohi ਦੇ ਨਾਲ ਉਹਦੀ ਫੈਮਿਲੀ ਵੀ ਸਾਥ ਦੇਵੇ, ਭੈਣ ਭਰਾ ਵੀ ਸਾਥ ਦੇਣ, ਹੈ ਨਾ। ਜੇ ਆਪਾਂ ਉਹਦੇ ਵਿੱਚ ਇਹ ਕਹਿ ਦਈਏ ਵੀ ਯਾਰ ਕੀ ਕੰਮ ਕਰਦੇ ਆ ਵੀਡੀਓ, ਮੈਂ ਫਾਲਤੂ ਹੁਣ ਬਾਲ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਵੀ ਸੰਗ ਸ਼ਰਮ ਕਰੋ। ਮੈਂ ਮੇਨ ਇੱਕੋ ਹੀ ਗੱਲ ਕਰਦਾ ਵਾਂ ਵੀ ਸੰਗ ਸ਼ਰਮ ਕਰੋ ਜਿਹੜਾ ਜਿੱਥੇ ਕਰਨ ਦੀ ਲੋੜ ਆ, ਜਿੱਥੇ ਨਹੀਂ ਕਰਨ ਦੀ ਲੋੜ ਉੱਥੇ ਸੰਗ ਸ਼ਰਮ ਨਾ ਕਰੋ, ਠੀਕ ਹੈ ਜੀ। ਤੇ ਆਪਾਂ ਇੱਕ ਸੱਭਿਆਚਾਰਕ ਤੇ ਪੂਰਾ ਆਪਣਾ ਜਿਹੜਾ ਪਹਿਰਾਵੇ ਦੇ ਵਿੱਚ ਵੀਡੀਓ ਬਣਾਉਂਦੇ ਹਾਂ। ਤੇ ਜੇ ਇਸ ਚੀਜ਼ 'ਤੇ ਕਿਸੇ ਨੂੰ ਕਿੰਤੂ ਪਰੰਤੂ ਆ ਤੇ ਬਈ ਉਹਦਾ ਕੋਈ ਹੱਲ ਨਹੀਂ ਆ। ਉਹਦਾ ਹੱਲ ਉਹ ਆਪਦਾ ਦਿਮਾਗ ਦਾ ਜਿਹੜਾ ਸਟੇਬਲ ਆ ਉਹਨੂੰ ਠੀਕ ਰੱਖੇ, ਹੋਰ ਵੀਡੀਓ ਵੇਖ ਸਕਦਾ ਦੁਨੀਆ ਭਰ ਦੀਆਂ ਵੀਡੀਓ, ਹੈ ਨਾ। ਤੇ ਇਹ ਚੀਜ਼ਾਂ ਆ। ਚਲੋ ਠੀਕ ਹੈ ਜੀ, ਅੱਜ ਦਾ ਮੇਰਾ ਟੋਪਿਕ ਹੀ ਵੀ ਮੋਨੋਟਾਈਜੇਸ਼ਨ ਦਾ, ਹੀ ਆਪਣੀਆਂ ਗਲਤੀਆਂ ਨੂੰ ਸੁਧਾਰਨਾ। ਤੇ ਹੋ ਸਕੇ ਮੇਰੀ ਇਸ ਵੀਡੀਓ ਤੋਂ ਹੋਰਨਾਂ ਭੈ ਵੀਰ ਭਰਾਵਾਂ ਨੂੰ ਵੀ ਥੋੜ੍ਹੀ ਬਹੁਤੀ ਨੌਲੇਜ ਮਿਲੇ, ਕਿਉਂਕਿ ਜਿਹੜੀ ਮੇਰੇ ਕੋਲ ਗਲਤੀ ਹੋਈ ਆ ਉਹ ਤੁਸੀਂ ਨਾ ਕਰੋ। ਆਪਣੀ ਫੇਸ ਵੈਲਿਊ ਵਧਾਓ ਤੇ ਕਿਸੇ ਦਾ reused content Facebook, Instagram, social media ਤੋਂ ਚੱਕ ਕੇ ਕਿਸੇ ਦੀ ਵੀ ਵੀਡੀਓ ਆਪਣੇ YouTube account 'ਤੇ ਨਹੀਂ ਪਾਉਣੀ, ਠੀਕ ਹੈ ਜੀ। ਲੌਂਗ ਵੀਡੀਓ ਬਣਾਓ, ਉਹਦੇ ਵਿੱਚ ਕੋਈ ਮਿਊਜ਼ਿਕ ਨਹੀਂ, ਕੋਈ ਨਹੀਂ, ਆਪ ਦਾ ਐਫਰਟ ਹੀ ਲਾਓ। ਤੇ YouTube ਦੁਆਰਾ ਹੀ ਜਿਹੜੇ ਬਿਨਾਂ ਕਾਪੀਰਾਈਟ ਤੋਂ ਮਿਊਜ਼ਿਕ ਮਿਲ ਜਾਂਦਾ ਆ, ਉਹਦੇ ਵਿੱਚ YouTube studio ਦੇ ਵਿੱਚ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਅਗਰ ਤੁਹਾਨੂੰ ਉਹ ਚੀਜ਼ ਚਾਹੀਦੀ ਹੋਈ ਤਾਂ ਤੁਸੀਂ ਮੈਨੂੰ ਮੇਰੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਵੀ ਵੀਰ ਜੀ ਸਾਨੂੰ YouTube ਤੋਂ, YouTube studio ਦੇ ਵਿੱਚੋਂ ਆਪਾਂ ਕਿੱਦਾਂ ਬੈਕਗਰਾਊਂਡ ਜਿਹੜਾ ਮਿਊਜ਼ਿਕ ਆਪਾਂ ਡਾਊਨਲੋਡ ਕਰ ਸਕਦੇ ਹਾਂ, ਉਹਦੇ ਬਾਰੇ ਤੁਹਾਨੂੰ ਨੌਲੇਜ ਦੇ ਸਕਦੇ ਹਾਂ ਆਪਾਂ। ਤੇ ਨੌਲੇਜ ਅਸੀਂ ਵੀ YouTube ਤੋਂ ਲਈ ਆ, ਸਾਨੂੰ ਵੀ ਕੋਈ ਏਡੀ ਨੌਲੇਜ ਨਹੀਂ ਸੀ, ਹੌਲੀ ਹੌਲੀ ਸਿੱਖ ਰਹੇ ਹਾਂ ਤੇ ਹੌਲੀ ਹੌਲੀ ਸਿੱਖੀ ਜਾਵਾਂਗੇ। ਤੇ ਅਖੀਰ ਦੇ ਵਿੱਚ ਮੈਂ ਇਹੋ ਕਹਿਣਾ ਚਾਹੁੰਦਾ ਵਾਂ ਵੀ ਕੋਈ ਕਾਪੀਰਾਈਟ ਤਾਂ ਹੀ ਆਉਂਦਾ ਵਾ ਜੇ ਆਪਾਂ ਕੋਈ ਮਿਊਜ਼ਿਕ ਆਪਣੀ ਗੱਡੀ ਦੇ ਵਿੱਚ ਲਾ ਲਈਏ, ਜਾਂ ਜੇ ਗੱਲਾਂ ਹੀ ਆ ਤਾਂ ਆਪਣੀਆਂ ਗੱਲਾਂ ਹੀ ਕਰੋ, ਜੋ ਤੁਹਾਡੇ ਤੁਹਾਡੇ ਕੋਲ ਹੈਗਾ ਉਹ ਉਹੀ ਐਕਸਪਲੇਨ ਕਰੋ, ਠੀਕ ਹੈ। ਮਿਊਜ਼ਿਕ ਨਹੀਂ ਲਾਉਣਾ ਬੈਕਗਰਾਊਂਡ 'ਤੇ ਕੋਈ, ਜੇ ਜੇ ਮਿਊਜ਼ਿਕ ਲਾਉਣਾ ਆ ਤਾਂ YouTube studio ਦੇ ਵਿੱਚੋਂ ਜਾ ਕੇ ਡਾਊਨਲੋਡ ਕਰਨਾ ਆ। ਉਹਦੇ ਹਰ ਇੱਕ ਪ੍ਰਕਾਰ ਦਾ ਮੂਡ 'ਤੇ ਵੀ ਆ, ਹੋਰ ਜੈਨਰਸ 'ਤੇ ਵੀ ਆ, ਹਰ ਇੱਕ ਪ੍ਰਕਾਰ ਦਾ। ਜੇ ਤੁਸੀਂ ਸੈਡ ਮਿਊਜ਼ਿਕ ਡਾਊਨਲੋਡ ਕਰਨਾ ਚਾਹੁੰਦੇ ਹੋ, ਹੈ ਨਾ, ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜਾਂਦਾ ਆ। ਤੇ ਮੈਂ ਫਿਰ ਉਹ ਕਹਿੰਦਾ ਵਾਂ ਵੀ ਉਹ ਦੱਸ ਦਾਂਗੇ ਤੁਹਾਨੂੰ। ਤੇ ਉੱਦਾਂ ਵੀ YouTube 'ਤੇ ਬਹੁਤ ਆ ਕਿ ਕਿੱਥੋਂ ਵਿਦਆਊਟ ਕਾਪੀਰਾਈਟ ਮਿਊਜ਼ਿਕ ਕਹਾਂ ਸੇ ਡਾਊਨਲੋਡ ਕरें, ਇੱਦਾਂ ਭਰ ਕੇ ਤੁਹਾਡੇ ਆਟੋਮੈਟਿਕ ਆ ਜਾਣਾ।
ਬਾਕੀ ਇਹ ਆਪਣੇ ਕੋਲ ਗਲਤੀ ਹੋਈ ਸੀ, ਤੁਸੀਂ ਮੇਰਾ ਭੈਣ ਭਰਾ ਨਾ ਹੀ ਕਰਨੀ। ਤੇ ਇੱਦਾਂ ਬੰਦਾ ਸਿੱਖਦਾ, ਹੌਲੀ ਹੌਲੀ ਸਿੱਖਦਾ ਆ। ਤੇ ਕਹਿੰਦੇ ਉਹ ਧੁਰੋਂ ਸਿੱਖ ਕੇ ਕੋਈ ਨਹੀਂ ਆਉਂਦਾ, ਦੁਨੀਆਂਦਾਰੀ ਸਿਖਾਉਂਦੀ ਹੈ ਗੱਲਾਂ, ਜੋ ਵੀ ਚੀਜ਼ਾਂ ਆ, ਐਫਰਟ ਲਾਉਣੇ ਕਿੱਦਾਂ ਲਾਉਣੇ, ਹੈ ਨਾ। ਜੇ ਸਿੱਖਾਂਗੇ ਤੇ ਫਿਰ ਹੀ ਸਿੱਖਾਂਗੇ, ਜੇ ਅਸੀਂ ਕੋਸ਼ਿਸ਼ ਕਰਾਂਗੇ ਸਿੱਖਣ ਦੀ ਫਿਰ ਸਿੱਖਾਂਗੇ। ਜੇ ਆਪਦਾ ਘਰੇ ਬੈਠੇ ਕਹੀ ਜਾਵਾਂਗੇ ਸਾਨੂੰ ਯਾਰ ਕੁਛ ਨਹੀਂ ਆਉਂਦਾ, ਪੈਸਾ ਕਿਤੋਂ ਨਹੀਂ ਆ ਰਿਹਾ, ਹੈ ਨਾ। ਆਪਾਂ ਵੇਖ ਲੈਂਦੇ ਹਾਂ ਵੀ ਫਲਾਣੇ ਯੂਟਿਊਬਰ ਨੂੰ ਇੰਨਾ ਪੈਸਾ ਆਉਣ ਡਿਆ, ਉਹ ਉਹਨੂੰ ਪਤਾ ਨਾ ਕਿੱਦਾਂ ਉਹ ਐਫਰਟ ਲਾ ਰਿਹਾ, ਕਿੱਦਾਂ ਟਾਈਮ 'ਚੋਂ ਟਾਈਮ ਭੰਨ ਕੇ ਆਪਣਾ, ਹੈ ਨਾ, ਕਰ ਰਿਹਾ ਜਿੱਦਾਂ ਵੀ ਆ। ਬਣਾ ਵੇਖਣ ਵਾਲੇ ਨੇ ਤਾਂ ਇਹੋ ਕਹਿ ਦੇਣਾ ਵੀ ਇਹ ਵੀਡੀਓ ਬਣਾਈ ਜਾਂਦੇ ਆ ਬੇਫਾਲਤੂ ਦੀਆਂ, ਕੀ ਇਹਨਾਂ ਦਾ ਕੀ ਲੋਜਿਕ ਹੀ ਆ। ਲੋਜਿਕ ਸਾਰਿਆਂ ਦਾ ਇੱਕ ਹੀ ਆ, ਮੇਨ ਪੁਆਇੰਟ ਇੱਕ ਹੀ ਆ ਵੀ ਇਹ ਜਿਹੜਾ ਵੀ ਮਨੀ ਕਿੱਥੋਂ ਕਿੱਦਾਂ ਲਿਆਉਣੀ, ਹੈ ਨਾ। ਕੋਈ ਦੇਸ਼ ਪ੍ਰਦੇਸ਼ ਘੁੰਮ ਰਿਹਾ, ਕੋਈ YouTube 'ਤੇ ਕਰ ਰਿਹਾ, ਕੋਈ ਕਿਸ ਤਰ੍ਹਾਂ ਕਰ ਰਿਹਾ, ਕੋਈ ਕਿਸ ਤਰ੍ਹਾਂ ਕਰ ਰਿਹਾ। ਚਲੋ ਠੀਕ ਹੈ ਜੀ, ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ, ਨਵੀਂ ਸਵੇਰ ਦੇ ਨਾਲ। ਤੇ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਵੀਰ ਨੂੰ ਭਰਵਾਂ ਹੁੰਗਾਰਾ ਦਿਓ। ਤੇ ਓਕੇ ਜੀ, ਸਤਿ ਸ੍ਰੀ ਅਕਾਲ।